ਇਹ ਜੀ ਇਹ ਤੁਹਾਨੂੰ ਪਹਿਲਾਂ ਤੁਹਾਡੇ ਨੋਟਿਸ ਚ ਹੈਗਾ ਖੱਬੇ ਰਾਜਪੁੱਤਾਂ ਇੱਕ ਫੁੱਟਬਾਲ ਦਾ ਆਪਣੀ ਗੇਮ ਚੱਲ ਰਹੀ ਸੀ ਉਹਦੇ ਵਿੱਚ ਇੱਕ ਫਾਇਰਿੰਗ ਕਰਕੇ ਇੱਕ 14 ਸਾਲ ਦੇ 13 14 ਸਾਲ ਦੇ ਬੱਚੇ ਦੀ ਡੈਥ ਹੋਈ ਸੀ ਜਿੱਤੇ ਗੋਲੀ ਲੱਗ ਗਈ ਸੀ ਤੇ ਉਹਦੇ ਸੰਬੰਧ ਵਿੱਚ ਹੀ ਅਸੀਂ ਸਾਡੇ ਐਸ ਐਚ ਓ ਸਾਫ ਸਾਡੀ ਪੂਰੀ ਟੀਮ ਨੇ ਪੂਰੇ ਜ਼ਿਲ੍ਹੇ ਦੇ ਸਾਰੇ ਐਸ ਐਸ ਪੀ ਸਾਫ ਦੀ ਰਹਿਨਮਾਈ ਹੇਠ ਡੀ ਆਈ ਸਾਫ ਸ਼੍ਰੀ ਸਤੰਦਰ ਸਿੰਘ ਉਹਨਾਂ ਦੀ ਡਾਇਰੈਕਸ਼ਨ ਤੇ ਇਹ ਅਸੀਂ ਟੀਮਾਂ ਬਣਾਈਆਂ ਸੀ ਤੇ ਉਹਦੇ ਸੰਬੰਧ ਵਿੱਚ ਹੀ ਸਾਡੇ ਪੂਰੀ ਟੈਕਨੀਕਲ ਤੇ ਲੋਕਾਂ ਦੀ ਸਹਿਯੋਗ ਦੇ ਨਾਲ ਅਸੀਂ ਇਸ ਚੀਜ਼ ਨੂੰ ਟ੍ਰੇਸ ਕੀਤਾ ਇਹਦੇ ਵਿੱਚ ਦਲਵੀਰ ਸਿੰਘ ਪੁੱਤਰ ਜਗENDER ਸਿੰਘ ਵਾਸੀ ਨੰਗਲੀ ਕਲਾ ਇਹਨਾਂ ਦੇ ਬੇਟੇ ਦੀ ਡੈਥ ਹੋਈ ਸੀ ਉਹਦੇ ਉਹਨਾਂ ਦੇ ਸਟੇਟਮੈਂਟ ਦੇ ਉੱਤੇ ਅਸੀਂ ਇਹ ਪਰਚਾ ਦਰਜ ਕੀਤਾ ਸੀ ਤੇ ਇਸ ਤਫ਼ਤੀਸ਼ ਦੇ ਦੌਰਾਨ ਫਿਰ ਸਾਨੂੰ ਇਹ ਅਸੀਂ ਇਹ ਸਾਰੇ ਦਾ ਸਾਰਾ ਟ੍ਰੇਸ ਕਰ ਲਿਆ ਇਹਦੇ ਵਿੱਚ ਕੁਲਵੀਰ ਸਿੰਘ ਪੁੱਤਰ ਰਣਜੀਤ ਸਿੰਘ ਵਾਸੀ ਭੋਮਾ ਥਾਣਾ ਕਮਾਂਡ ਕੀ ਜਿਹੜਾ ਬੰਦਾ ਸੀ ਰਾਉਂਡ ਅਪ ਕੀਤਾ ਸੀ ਇਸ ਬੰਦੇ ਨੇ ਇਹ ਤੇ ਇੱਕ ਬੰਦਾ ਹੋਰ ਹੈ ਇਹਦੇ ਨਾਲ ਸ਼ੂਟਰ ਇਹ ਦੋਨਾਂ ਨੇ ਆਣ ਕੇ ਉਸ ਦਿਨ ਫਾਇਰਿੰਗ ਕੀਤੀ ਸੀ ਇਹ ਬੰਦਾ ਮੋਟਰਸਾਈਕਲ ਚਲਾ ਰਿਆ ਸੀ ਤੇ ਦੂਜੇ ਨੂੰ ਅਸੀਂ ਹੁਣ ਜਲਦੀ ਫੜ ਲਾਂਗੇ ਇਹ ਸਾਡੇ ਕਸਟਡੀ ਦੇ ਵਿੱਚ ਸੀ ਇਸ ਮੁਕਦਮੇ ਵਿੱਚ ਅਸੀਂ ਟੋਟਲ 5 ਬੰਦੇ ਅਰੈਸਟ ਕਰ ਲਏ ਤੇ ਅੱਜ ਇਹਨੇ ਇਹਦੇ ਰਿਮਾਂਡ ਦੇ ਉੱਤੇ ਸੀਗਾ ਐਸਐਚਓ ਸਾਹਿਬ ਅੱਜ ਇਹ ਲੈ ਕੇ ਆਏ ਸੀ ਇਹਨੂੰ ਇਹਦਾ ਪਿਸਟਲ ਜਿਹੜਾ ਜਿੰਨੇ ਨੇ ਫਾਇਰਿੰਗ ਕੀਤੀ ਸੀ ਉਹ ਰਿਕਵਰ ਕਰ ਉਥੋਂ ਬੱਸੇ ਨੇ ਆਉਂਦੇ ਆ ਪੀਪਲ ਦਾ ਸ਼ਤੂਤ ਦਾ ਹੈਗਾ ਦਰਖਤ ਇਹਦੇ ਥੱਲੇੋਂ ਕੁੱਟ ਕੇ ਇੱਕਦਾਂ ਹੀ ਫਾਇਰਿੰਗ ਇਹਨਾਂ ਤੇ ਕਰਤੀ ਉਹਦੇ ਨਾਲ ਉਹ ਸਾਡੀ ਗੱਡੀ ਆ ਜਿਹੜੀ ਸਰਕਾਰੀ ਉਹਦੇ ਉੱਤੇ ਫਾਇਰ ਲੱਗ ਗਿਆ ਐਸਐਚਓ ਸਾਹਿਬ ਬੜੀ ਮੁਸ਼ਕਲ ਨਾਲ ਬਚੀ ਇਹਦੇ ਵਿੱਚ ਤੇ ਫਿਰ ਭੱਜਣ ਲੱਗਿਆ ਇਹਨਾਂ ਨੂੰ ਵਾਰਨਿੰਗ ਦਿੱਤੀ ਵਾਰਨਿੰਗ ਦੇਣ ਤੋਂ ਬਾਅਦ ਵੀ ਉਹ ਨਹੀਂ ਫੇਅਰ ਕਰਨ ਲੱਗਾ ਲੇਕਿਨ ਉਹ ਤੋਂ ਬਾਅਦ ਵਾਰਨਿੰਗ ਤੋਂ ਬਾਅਦ ਹੀ ਫਿਰ ਐਸਐਚਓ ਸਾਹਿਬ ਨੇ ਫਾਇਰ ਕੀਤਾ ਉਹਦੀ ਫਿਰ ਲੱਤ ਦੇ ਵਿੱਚ ਲੱਗ ਗਿਆ ਤੇ ਉਹ ਇੰਜਰਡ ਉਹਨੂੰ ਅਸੀਂ ਹਸਪੀਟਲ ਭੇਜ ਦਿੱਤਾ ਇਹ ਕਿੰਨੇ ਕਵਜ ਦਾ ਵਾਕਿਆ ਜੀ ਇਹ ਕਰੀਬ 1:30 ਵਜੇ ਸਰ ਕੀ ਇਹਦੀ ਹਿਸਟਰੀ ਕੀ ਹੈ ਪਹਿਲਾਂ ਇਹਨਾਂ ਬੰਦੇ ਦੀ ਹਿਸਟਰੀ ਹੈ ਇਥੋਂ ਦਾ ਖੱਬੇ ਰਾਜਪੂਤਾਂ ਦਾ ਮੁੰਡਾ ਆ ਗੁਰਪ੍ਰੀਤ ਸਿੰਘ ਏਲੀਅਸ ਜਾਨੂੰ ਉੱਤਰ ਪਰਮਜੀਤ ਸਿੰਘ ਇਹ ਹੁਣ ਫੌਜ ਦੇ ਵਿੱਚ ਅਬਰਤੀ ਇਹਨੂੰ ਉਸ ਦਿਨ ਇਹਨਾਂ ਨੇ ਪਿੰਡ ਵਾਲੇ ਕਲੱਬ ਨੇ ਉਹਨੂੰ ਸੱਦਿਆ ਸੀ ਫੁੱਟਬਾਲ ਦਾ ਮੈਚ ਖੇਡਣ ਲਈ ਲੇਕਿਨ ਇਹਦੀ ਤੇ ਇੱਕ ਅਮਰ ਹੈ ਇਹਨਾਂ ਦੇ ਪਿੰਡ ਦਾ ਉਹ ਜੋ ਹੁਣ ਕਹਿ ਰਹੇ ਆ ਵੀ ਬਾਹਰ ਆ ਇਹਨਾਂ ਦੀ ਆਸ ਵਿੱਚ ਕੋਈ ਛੋਟੇ ਹੁੰਦੇ ਕੋਈ ਰੰਜਿਸ਼ ਪੰਜ ਇੱਕ ਸਾਲ ਪਹਿਲਾਂ ਹੋਈ ਸੀ ਗਰਾਊਂਡ ਦੇ ਵਿੱਚ ਹੀ ਲੜ ਪਏ ਸਰਵਉਸ ਰੰਜਿਸ਼ ਨੂੰ ਲੈ ਕੇ ਇਹ ਸਾਰਾ ਅਮਰ ਤੇ ਉਹਦੀ ਮਦਰ ਨੇ ਜਿਹੜਾ ਇਹ ਸਾਰਾ ਛੜਜੰਤ ਬਚਿਆ ਇਹਨਾਂ ਨੂੰ ਹਾਇਰ ਕੀਤਾ ਤੇ ਉਹਦੇ ਵਿੱਚ ਬੰਦਿਆਂ ਨੂੰ ਬੁਲਾ ਕੇ ਇਹ ਉਸ ਕਰਕੇ ਉਹਨੂੰ ਮਾਰਨਾ ਚਾਹੁੰਦੇ ਸੀ ਫਾਇਰਿੰਗ ਇਲਾ ਨੇ ਉੱਤੇ ਅਸੀਂ ਗੁਰਪ੍ਰੀਤ ਦੇ ਕੀਤੀ ਲੇਕਿਨ ਉਹ ਗੁਰਪ੍ਰੀਤ ਦੇ ਉਹ ਡਿਗਣ ਕਰਕੇ ਇੱਕ ਗੋਲੀ ਜਿਹੜੀ ਆ ਉਹ ਅੱਗੇ ਜਾ ਕੇ ਉਸ ਬੱਚੇ ਦੇ ਲੱਗ ਗਈ ਗੁਰਸੇਵਕ ਨਾ ਸੀ ਉਹਦਾ ਓਕੇ ਹਾਂ ਤੇ ਉਹਦੀ ਡੈਥ ਹੋ ਗਈ ਅੱਜ ਕਿੰਨੇ ਫਾਇਰ ਹੋਏ ਨੇ ਇੱਥੇ ਅੱਜ ਇੱਕ ਫਾਇਰ ਉਹਨਾਂ ਨੇ ਕੀਤਾ ਦੂਜਾ ਤਾਂ ਨਹੀਂ ਕਰ ਸਕਿਆ ਉਹ ਤਾਂ ਦੋ ਫਾਇਰ ਸਾਡੇ ਲੋਗ ਹੋਏ ਆ ਇੱਕ ਐਸਚਓ ਸਾਡੇ ਲੋਗ ਵਾਈ ਫਾਇਰ ਹੋਇਆ ਜਦੋਂ ਦੂਜਾ ਲੱਗਾ ਮਾਨ ਫਿਰ ਇਹਨਾਂ ਨੇ ਫਾਇਰ ਕਰਕੇ ਉਹਦੀ ਲੱਤ ਚ ਲੱਗ ਗਿਆ ਅਜੇ ਦੋਸ਼ੀ ਇਕੱਲਾ ਹੀ ਸੀ ਜਾਂ ਨਾਲ ਵੀ ਸੀ ਹਾਂ ਇਕੱਲਾ ਹੀ ਸੀ ਇਹ ਇਕੱਲਾ ਹੀ ਆ ਇਹਨੂੰ ਇਹ ਰਿਕਵਰੀ ਕਰਨ ਲਈ ਲਿਆਂਦਾ ਸੀ ਠੀਕ ਠੀਕ ਕਿਹੜੇ ਹਥਿਆਰ ਦੀ ਰਿਕਵਰੀ ਹੋਈ ਹੈ ਜੀ ਰਿਕਵਰ ਪਿਸਟਲ ਹੈਗਾ ਬਾਕੀ ਦਾ ਤੋਂ ਹੁਣ ਅਸੀਂ ਉਹਨੂੰ ਅਨਲਾਈਜ਼ ਕਰਾਂਗੇ ਕਿ ਕਿੰਨੇ ਬੋਰ ਦਾ ਹੈਗਾ ਪਿਸਟਲ ਹੈਗਾ ਕੀ ਸਮਝਦੇ ਆ ਕੋਈ ਨੈਟਵਰਕ ਇਹਨਾਂ ਦਾ ਹੋਰ ਵੀ ਹੈਗਾ ਕੀ ਪਰਪੇਸ਼ੀ ਦੇ ਸਾਹਮਣੇ ਬਹੁਤ ਅਸੀਂ ਦੇਖੋ ਅਮਰ ਦੀ ਮਾਂ ਜਿਹੜੀ ਅਰੈਸਟ ਕੀਤੀ ਆ ਉਹ ਜਿਹੜੀ ਇਹਨਾਂ ਨੂੰ ਸ਼ੈਲਟਰ ਦਿੰਦੀ ਸੀ ਇਹਦੇ ਮਤਲਬ ਵਧੀਆ ਇੱਕ ਹੈਗਾ ਅਮਰਤ ਗਾਂਧੀ ਆ ਹੂੰ ਇਹ ਪਰਥ ਪਿੰਡ ਦਾ ਆ ਇੱਕ ਜੋਬਨਜੀਤ ਹੈਗਾ ਤਤਲੇ ਦਾ ਇੱਕ ਗੁਰਪ੍ਰੀਤ ਗੋਪੀਆ ਸੰਗਰਾਏ ਦਾ ਇਹ ਸਾਰੇ ਇਹਦੇ ਨੈਟਵਰਕ ਚ ਉਸ ਸ਼ੂਟਰ ਨੂੰ ਤੇ ਇਹਨੂੰ ਕਲਵੀਰ ਨੂੰ ਇਹਨਾਂ ਨੇ ਸਪੋਰਟ ਕੀਤੀ ਆ ਜਗ੍ਹਾ ਤੋਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਲਿਜਾਣਾ ਕਿਸੇ ਦੇ ਘਰ ਠਹਿਰਾਉਣਾ ਪੂਰਾ ਮਤਲਬ ਆਰਗੇਨਾਈਜ਼ ਤਰੀਕੇ ਦੇ ਨਾਲ ਇਹ ਕੰਮ ਕਰਦੇ ਆ ਇਹ ਤਿੰਨ ਬੰਦੇ ਉਹ ਆ ਹੁਣ ਟੋਟਲ ਅਸੀਂ ਪੰਜ ਅਰੈਸਟ ਕਰ ਲਏ ਬਾਕੀ ਜਲਦੀ ਫੜ ਲਾਂਗੇ ਸਾਰੇ ਹੋਰ ਵੀ ਕੋਈ ਵਾਰਦਾ ਤਾਂ ਇਹ ਸਾਹਮਣੇ ਆਉਂਦੀਆਂ ਵੀ ਕਰਦੇ ਨੇ हां बिल्कुल बिल्कुल इन्होंने एक और भी बात बता केती है बाकी इन्वेस्टिगेशन ਸਾਡੀ ਚੱਲ ਰਹੀ ਹੈ ਉਹ ਬਾਕੀ ਉਹ ਚ ਕਲੀਅਰ ਕਰਾਂਗੇ ਹੁਣ ਕਿਹੜੇ ਹਸਪੀਟਲ ਇਹਨਾਂ ਨੂੰ ਇਹ ਬਾਬਾ ਕਾਲਾ ਸਾਹਿਬ ਸਰਕਾਰੀ ਹਸਪੀਟਲ ਅਗਲੀ ਕਾਰਵਾਈ ਕੀ ਹੈ ਜੀ ਅਗਲੀ ਬਸ ਹੁਣ ਪਰਚਾ ਦੇਾਂਗੇ ਉਹਦੇ ਤੇ ਕਾਰਵਾਈ ਕਰਾਂਗੇ ਜਿਹੜਾ ਅੱਜ ਹੋਇਆ ਜੀ ਉਹ ਕਿੱਥੇ